ਭਾਰਤ ਪਾਕਿਸਤਾਨ ਤਣਾਅ ਦੇ ਚੱਲਦਿਆਂ ਇੱਕ ਪਾਸੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਆਰਡਰ ਜਾਰੀ ਕੀਤੇ ਹਨ ਕਿ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਪੂਰਨ ਤੌਰ ਤੇ, ਯਾਨੀ ਕਿ ਅੱਜ 11 ਮਈ ਨੂੰ ਵੀ ਰਾਤ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ BLACK OUT ਰਹੇਗਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਅਸੀਂ ਖੜ੍ਹੇ ਹਾਂ ਡੇਰਾ ਬਾਬਾ ਨਾਨਕ ਦੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਗ ਲੱਗੀ ਹੋਈ ਹੈ ਸੈਂਕੜੇ ਏਕੜ ਨਾੜ ਨੂੰ, ਔਰ ਇਸ ਨਾੜ ਦੇ ਨਾਲ ਤਿੰਨ ਚਾਰ ਪਿੰਡ ਨੇ, ਵੱਡੇ ਵੱਡੇ ਪਿੰਡ ਨੇ, ਔਰ ਜਿੱਥੇ ਇਹ ਨਾੜ ਨੂੰ ਅੱਗ ਲੱਗੀ ਆ, ਪੂਰਨ ਤੌਰ ਤੇ BLACK OUT ਦੀ ਗੱਲ ਕਹੀ ਗਈ ਆ, ਕਿਉਂਕਿ ਭਾਰਤ ਪਾਕਿਸਤਾਨ ਦੇ ਦਰਮਿਆਨ ਤਣਾਅ ਚੱਲ ਰਿਹਾ ਅਤੇ ਤਣਾਅ ਦੇ ਵਿੱਚ ਅੱਗ ਨੂੰ ਦੇਖ ਕੇ ਕੋਈ ਡਰੋਨ ਹਮਲਾ ਹੋ ਸਕਦਾ ਹੈ। ਮੋਮਬੱਤੀ ਜਗਾਉਣ ਤੱਕ ਦੇ ਆਰਡਰ ਨਹੀਂ ਆ। ਉੱਥੇ ਸੈਂਕੜੇ ਏਕੜ ਨਾੜ ਨੂੰ ਅੱਗ ਲਾਈ ਹੋਈ ਹੈ ਔਰ ਲਾਈਟ ਦਾ ਇਹ ਆਲਮ ਹੈ ਕਿ ਸ਼ਰੇਆਮ ਪਿੰਡ ਜਿਹੜਾ ਉਹ ਇੱਥੋਂ ਦਿਖ ਰਿਹਾ ਹੈ। ਔਰ ਸਾਨੂੰ ਚਾਹੀਦਾ ਹੈ ਕਿ ਸਾਰਿਆਂ ਨੂੰ ਕਿ ਸਰਕਾਰ ਦਾ ਸਾਥ ਦੇਣਾ ਚਾਹੀਦਾ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਅਤੇ ਉਹਨਾਂ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਇਹਨਾਂ ਦਿਨਾਂ ਦੇ ਵਿੱਚ ਨਾ ਕਰੀਏ, ਕਿਉਂਕਿ ਅੱਜ ਸਵੇਰੇ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਦੇ ਵਿੱਚ ਨਾੜ ਨੂੰ ਅੱਗ ਲਾਉਣ ਕਰਕੇ ਉਸ ਗਰੀਬ ਪਰਿਵਾਰ ਦਾ ਘਰ ਸੜ ਕੇ ਸੁਆਹ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਪਰਿਵਾਰ ਦੇ ਘਰ ਦਾ ਇੱਕ ਚਮਚ ਵੀ ਜਿਹੜਾ ਉਹ ਨਹੀਂ ਬਚਿਆ, ਜਿਸ ਦੇ ਕਰਕੇ ਉਹ ਪਰਿਵਾਰ ਪੂਰੀ ਤਰ੍ਹਾਂ ਨਾਲ ਇਸ ਅੱਗਜਨੀ ਤੋਂ ਪ੍ਰਭਾਵਿਤ ਹੋਇਆ ਅਤੇ ਉਹ ਭੁੱਬਾਂ ਮਾਰ ਮਾਰ ਰੋਇਆ ਕਿ ਮੇਰੇ ਨਾਲ ਧੱਕਾ ਹੋਇਆ ਅਤੇ ਮੇਰੇ ਘਰ ਦਾ ਕੁਛ ਨਹੀਂ ਰਿਹਾ ਔਰ ਕੋਈ ਉਹਦੀ ਮਦਦ ਵਾਸਤੇ ਅੱਗੇ ਨਹੀਂ ਆਇਆ। ਅੱਗ ਲਾਉਣ ਵਾਲੇ ਸਾਰੇ ਅੱਗੇ ਆਉਂਦੇ ਨੇ, ਪਰ ਤੁਸੀਂ ਦੇਖੋ, ਸਰਕਾਰ ਦੇ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ, ਇਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ। ਬਹੁਤ ਭਿਆਨਕ ਅੱਗ ਲੱਗੀ ਹੋਈ ਹੈ, ਆਵਾਜ਼ ਦੇਖੋ, ਧੂੰਆਂ ਦੇਖੋ। ਸਾਡੇ ਸਿਕਿਉਰਿਟੀ ਫੋਰਸ ਦੀਆਂ ਗੱਡੀਆਂ ਇੱਥੋਂ ਲੰਘਦੀਆਂ ਨੇ, ਜਿਨ੍ਹਾਂ ਸਾਡੀ ਰੱਖਿਆ ਕਰਨੀ ਹੈ। ਅਗਰ ਧੂੰਏਂ ਦੇ ਨਾਲ ਅੱਗ ਦੀਆਂ ਲਪਟਾਂ ਦੀ ਚਪੇਟ ਵਿੱਚ ਉਹ ਆ ਜਾਣ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਅੱਜ ਹੀ ਸਵੇਰੇ ਇੱਕ ਭਾਣਾ ਵਾਪਰਿਆ, ਜਿਸ ਦੇ ਚੱਲਦਿਆਂ ਇੱਕ ਗਰੀਬ ਪਰਿਵਾਰ ਦਾ ਸਾਰਾ ਨੁਕਸਾਨ ਹੋ ਗਿਆ ਅਤੇ ਉਹ ਗਰੀਬ ਪਰਿਵਾਰ ਭੁੱਬਾਂ ਮਾਰ ਮਾਰ ਰੋਂਦਾ ਵੇਖਿਆ ਨਹੀਂ ਸੀ ਜਾਂਦਾ, ਜਦ ਕਿ ਉਸ ਦੇ ਘਰ ਦੇ ਆਸ-ਪਾਸ ਵੀ ਨਾੜ ਨੂੰ ਅੱਗ ਲੱਗੀ ਹੋਈ ਸੀ। ਸੋ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਦਾ ਇਹ ਹੁਕਮ ਇਹ ਲੋਕ ਨਹੀਂ ਮੰਨ ਰਹੇ, ਉੱਥੇ ਸਰਕਾਰ ਤੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਤੇ ਬਣਦੀ ਜੋ ਕਾਰਵਾਈ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਜੋ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।